ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਤੁਹਾਡੇ ਵਾਸਤੇ ਛੋਟੇ ਛੋਟੇ ਮੁੱਲ ਦੀਆਂ ਦੋ ਵਹਿੜਾਂ ਲੈ ਕੇ ਆਏ ਆ ਤੇ ਦੋਨਾਂ ਮਗਰੀ ਵੱਛੀਆਂ, ਇੱਕ ਤਾਂ ਤੋਕੜ ਵਹਿੜ ਆ, ਮਗਰ ਵੱਛੀ ਸਮੇਤ ਵੱਛੀ ਮਿਲਣੀ ਆ, ਇੱਕ ਮਸਾਂ ਬਾਈ ਦੱਸਦਾ ਕਿ ਦਸ ਪੰਦਰਾਂ ਦਿਨ ਹੋਏ ਆ ਸੂਈ ਨੂੰ, ਇਹਦੇ ਮਗਰ ਵੀ ਵੱਛੀ ਮਿਲਣੀ ਆ। ਜਮਾਂ ਫ੍ਰੀ ਵਾਲੇ ਮੁੱਲ ਹੀ ਮਿਲਣੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਤੇ ਇੱਕ ਸਪੈਸ਼ਲ ਬੇਨਤੀ ਆ ਬਈ, ਆਪਦੀ ਤਸੱਲੀ ਜ਼ਰੂਰ ਕਰਕੇ ਲੈ ਕੇ ਜਾਇਆ ਕਰੋ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਮਿਲਕਿੰਗ ਕਰ ਲਿਆ ਕਰੋ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਜਰ ਸਿੰਘ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਬਰਾੜਾ।
ਮੋਬਾਈਲ ਨੰਬਰ ਜੀ।
ਅਠੱਤਰ ਅਠਾਸੀ ਸਤਵੰਜਾ ਅੱਠ ਸੌ ਚਾਰ।
ਠੀਕ ਆ ਵੀਰੇ, ਦੋ ਤੋਹਫੇ ਆ, ਕਿੱਧਰੋਂ ਸ਼ੁਰੂ ਕਰਗੇ ਜੀ?
ਹਾਂ, ਦੋ ਹੀ ਆ ਬਾਈ। ਜਿੱਧਰੋਂ ਮਰਜ਼ੀ ਕਰ ਲਾ, ਬਾਈਆਂ ਦੇ ਵਾਹਵਾ ਸੀਗੇ ਯਾਰ, ਨਿੱਕੇ ਭਾ ਚਾਹੀਦੇ ਆ, ਛੋਟੇ ਚਾਹੀਦੇ ਆ।
ਠੀਕ ਆ, ਛੋਟੇ ਭਾ ਗਰਮੀਆਂ ਦੇ ਤੋਹਫੇ,
ਹਾਂ, ਨਿਆਣਾ ਸੀਲ ਠੰਡੀਆਂ ਭਲਾ ਦੀ ਨਿਆਣਾ ਬਣਾ ਪਾ ਯਾਰ ਬਰਾੜਾ, ਇੰਨੀ ਗਾਰੰਟੀ ਆ।
ਇੰਨੀ ਗਾਰੰਟੀ ਹੋਊ। ਆਪਾਂ ਇੱਥੇ ਬਾਲਟੀ ਰੱਖ ਕੇ ਚਵਾ ਕੇ ਦੇ ਦਾਂਗੇ।
ਮੈਂ ਨਾ ਜਿਵੇਂ ਮਰਜ਼ੀ ਚੋਈ ਜਾਵੇ ਅਗਲਾ ਯਾਰ।
ਠੀਕ ਆ, ਇਧਰੋਂ ਆਹ ਵੈੜ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਇਹ ਬਾਈ ਦੂਜਾ ਸੂਆ ਸੂਈ ਆ, ਮਗਰ ਵੱਛੀ ਆ।
ਕਦੋਂ ਸੂਈ ਆ?
ਬਾਈ ਅਗਲਾ ਲਾ ਲੇ ਪੰਦਰਾਂ, ਅਗਲਾ ਲਾ ਲੇ ਵੀਹ।
ਬੱਚਾ ਸਾਹਮਣੇ ਆ, ਆ ਬੱਚਾ ਸਾਹਮਣੇ ਆ।
ਬੱਚਾ ਸਾਹਮਣੇ।
ਠੀਕ ਆ,
ਹਾਂ,
ਜਿਹੜਾ ਨੈਟ ਆਪਾਂ ਇੱਥੋਂ ਜੁਖਾ ਦਾਂਗੇ ਦੋ ਟਾਈਮ ਚਾਰ ਟਾਈਮ, ਕਿੰਨਾ ਦੁੱਧ ਆ ਜਿਹੜਾ
ਇਸ ਟਾਈਮ ਬਾਈ ਨੌ ਕਿਲੋ ਦੁੱਧ ਆ ਥੱਲੇ, ਉੱਥੋਂ ਦਸ ਹੀ ਸੀ, ਆਪਣੇ ਕੋਲੇ ਕੱਲ ਆਈ ਆ।
ਇੱਥੇ ਜੋਖ ਦਾਂਗੇ?
ਇੱਥੇ ਜੋਕ ਕੇ ਨੌ ਕਿਲੋ ਲੈ ਜਾਓ ਬਾਈ ਅਗਲਾ।
ਆਪਣੀ ਇੱਥੋਂ ਦੀ ਗਾਰੰਟੀ ਆ ਆਪਣੇ ਘਰੇ।
ਹਾਂ, ਆਪਣੇ ਘਰੇ ਚੋਲੇ ਅਗਲਾ।
ਥਣਾ ਦੀ
ਹਾਂ, ਥਣਾ ਥਣਾ ਦੀਆਂ ਤਾਂ ਬੇਫਿਕਰ ਹੋ ਜੇ।
ਠੰਡੀ ਸੀ ਲੋ, ਮੈਂ ਲੱਤ ਛਾੜ ਵਾਲਾ ਤਾਂ ਨਹੀਂ ਕੰਮ?
ਹਾਂ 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 ਨਾ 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 ਨਾ, ਜਿਵੇਂ ਮਰਜ਼ੀ ਬਹਿ ਜੇ ਬਾਈ ਯਾਰ।
ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਆਹ ਤੇਰੇ ਸਾਹਮਣੇ ਵੇਲਾ ਚੁੰਗੀ ਜਾਂਦੀ ਆ ਕਿ ਨਹੀਂ।
ਠੀਕ ਆ, ਲੱਤ ਛਾੜ ਵਾਲਾ ਕੋਈ ਕੰਮ ਨਹੀਂਗਾ।
ਨਾ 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 ਨਾ, ਹੋਰ ਨਾ
ਤੋਰ ਦੀ ਵੀਰੇ ਇਹਨੂੰ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ। ਆ ਬੱਚਾ ਤੁਹਾਡੇ ਸਾਹਮਣੇ ਆ, ਜਿੰਨੇ ਸਮੇਂ, ਠੀਕ ਆ, ਸਮੇਂ ਦੀ ਮਰਜ਼ੀ ਸੂਈ ਮੰਨ ਲਿਓ।
ਨਾ ਤਲਿਆਰੇ ਪਾਇਆ ਹੁਣੇ ਮੰਨ ਕੇ ਚੱਲ ਸੰਗਲਾਂ ਸੀ। ਹਾਂ,
ਨੈਟ ਜਿਹੜਾ ਦੁੱਧ ਤਿਆਰ ਆ ਉਹ ਹੋਊ ਤਾਂ ਦਸ, ਤੁਸੀਂ ਨੌ ਮੰਨ ਕੇ ਆ ਜਾਓ ਜੀ।
ਬਾਕੀ ਵੈੜਪਣ ਬਾਈ ਸੋਹਣੀ ਸੁਨੱਖੀ ਬਹੁਤ ਆ।
ਸਹੀ ਗੱਲ ਆ, ਸੋਹਣੀ ਸੁਨੱਖੀ ਵੀਰੇ ਪੂਰੀ ਆ।
ਹਾਂ,
ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਵੀਰੇ, ਨਾਰਮਲ ਜੀ ਹਾਈਟ ਆ, ਪਰ ਨੌ ਕਿਲੋ ਭਾਂਡੇ 'ਚ ਕੋਈ ਵੀ ਵੀਰ ਪਾ ਕੇ ਲੈ ਜੇ। ਤੇ ਮਗਰ ਜਰਸੀ ਵੱਛੀ, ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਐਨ ਕੱਲਾ ਕੱਲਾ ਨਿਖੜਮਾ ਲੱਗਿਆ ਵਾ ਨੇੜੇ।
ਜਿਵੇਂ ਮਰਜ਼ੀ ਬਹਿ ਜਾ ਬਰੜਾ ਯਾਰ, ਜਿਵੇਂ ਤੇਰਾ ਜੀ ਕਰਦਾ।
ਠੀਕ ਹੈ ਜੀ, ਐਂ ਲੱਤ ਛੜ ਵਾਲੀ ਨਹੀਂ।
ਲੈ ਲੈ, ਜਮਾਂ ਹੀ ਨਹੀਂ ਯਾਰ, ਥਣ ਪੱਟੀ ਆ, ਲੱਤਾਂ ਖਿੱਚੀ ਆ, ਜਿਵੇਂ ਤੇਰਾ ਜੀ ਕਰਦਾ।
ਠੀਕ ਆ, ਠੀਕ ਆ, ਜਾਇਜ਼ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਣੇ ਫਿਕਸ।
ਉਹ ਤਲਿਆਰੇ ਪਾਇਆ ਥੋੜੀ ਔਲ ਕਰਦੇ ਆ ਬਾਈ ਯਾਰ। ਫਿਰ ਅਗਲਾ ਕਹਿੰਦਾ ਬਾਈ ਕੀ ਬਾਈ ਮੁੱਲ ਕਰਾਉਣ ਨੂੰ ਕੋਈ ਤੀਹ ਕਰਾ ਲੇ, ਸਤਾਈ ਹਜ਼ਾਰ ਦੀ ਵਹਿੜੇ ਦੇਣੀ ਆ।
ਹੂੰ, ਜਿਹੜੇ ਰੁਪਈਏ ਫੜਨੇ ਆ, ਕੋਈ ਐਵੇਂ ਸੌਦੇ 'ਚ ਨਾ ਪਵੇ।
ਹਾਂ, ਬਾ ਫੜਨੇ ਹੀ ਆਪਾਂ ਨਾ, ਸੌਦੇ ਸੂਦੇ ਚ ਨਾ ਪਵੇ ਯਾਰ ਬਾਈ,
ਠੀਕ ਆ, ਸਤਾਈ ਹਜ਼ਾਰ ਰੁਪਈਆ ਇਹਦਾ ਲੈਣਾ, ਨੌ ਕਿਲੋ ਜਖਾ ਦਾਂਗੇ।
ਲੈਣਾ ਹੀ ਆ। ਮੈਂ ਨਾ ਯਾਰ ਚਾਰ ਡੰਗ ਚੋ ਕੇ ਲੈ ਜਾ, ਚੁੰਗੀ ਜਾਂਦਾ।
ਠੀਕ ਆ, ਇੱਧਰ ਨੂੰ ਕਰ ਦਿਓ, ਬੱਚਾ ਚੌਂਕ ਗਿਆ ਜੀ ਇਹਨੂੰ।
ਸੂਆ ਕਿੰਨਵਾਂ ਜੀ ਇਹ?
ਇਹ ਦੂਜਾ ਸੂਆ ਹੀ ਆ ਬਾਈ।
ਕਦੋਂ ਸੂਈ ਆ?
ਆਹ ਦਾ ਇਹਦਾ ਬੱਚਾ ਬਾਈ, ਕੋਈ ਤਿੰਨਾਂ ਦੀ ਲਾਲੇ, ਕੋਈ ਚਾਰਾਂ ਦੀ ਲਾਲੇ।
ਵੱਛੀ ਆ?
ਵੱਛੀ ਆ ਬਾਈ, ਸਮੀ ਪਲੀ ਆ।
ਵੱਛੀ ਚੰਗੀ ਸੰਭੀ ਪਲੀ, ਇਹਦੇ ਤੇ ਹੀ ਮਿਲਦੀ ਆ।
ਇਸੇ ਤੇ ਭਲਾ ਇਹ ਭਲਾ ਦੀ ਛੱਡਣੀ ਛੱਡ ਲਾ, ਉਹ ਤੇਰੇ ਸਾਹਮਣੇ ਚੁੰਗੀ ਜਾਂਦੀ ਸੀ।
ਹਾਂ, ਅੱਜ ਹੁਣੇ ਚੁੰਗੀ ਜਾਂਦੀ ਸੀਗੀ।
ਹਾਂ, ਤੇ ਪਰ ਪਹਾੜੇ ਤੇ ਹੀ ਮਿਲ ਪੈਂਦੀ ਐ।
ਠੀਕ ਆ, ਭਲਾ ਨਾ ਛੱਡ।
ਨਾ ਛੱਡ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਬੰਨ੍ਹ ਦੇ ਬਰਾੜੇ।
ਦੇਣੀ ਵੱਛੀ ਦੇ ਨਾਲ ਹੀ ਆ, ਅੱਡ ਨਹੀਂ ਦੇਣੀ ਆਪਾਂ।
ਦੇਣੀ ਵੱਛੀ ਨਾਲ ਹੀ ਨਾਲ ਹੀ ਆਈ ਆ ਬਾਈ, ਕਿਉਂਕਿ ਇਹ ਵੱਛੀ ਹੈਗੀ ਬਣੀ ਬਾਈ। ਤੇ ਬਾਈ ਡੇਢ ਮਹੀਨੇ ਪੌਣੇ ਦੋ ਮਹੀਨੇ ਦੇ ਬੰਦੇ ਨੇ ਦੱਸਿਆ, ਠੀਕ ਆ।
ਕਿੰਨੇ ਟਾਈਮ ਦੀ? ਹੂੰ,
ਆਪਾਂ ਇਹਦੀ ਵੱਛੀ ਲੜ ਗਏ, ਐਵੇਂ ਕਰਮ ਵਾਲੀ ਰਹੀ ਹੋਵੇ ਤੇ ਫਲ ਸੱਟ ਜੇ ਉਹਦਾ ਕੋਈ ਫਾਇਦਾ ਨਹੀਂ, ਪਰ ਆਪਾਂ ਦੇਣੀ ਵਿਹਲੀ ਕਰਕੇ ਮਾਲਕਾਂ ਨੇ ਇਹਦੀ ਫੁੱਲ ਗਾਰੰਟੀ ਲਈ ਆ।
ਉਹਦਾ ਫਾਇਦਾ ਨਹੀਂ ਕੋਈ, ਆਪਾਂ ਖਾਲੀ ਦੇਣੀ ਆ।
ਆਪਾਂ ਖਾਲੀ ਦੇਣੀ ਆ, ਭਾਅ ਵੀ ਖਾਲੀਆਂ ਵਾਲਾ ਲੈਣਾ ਅੱਜ। ਜੇ ਕੋਈ ਪੰਦਰਾਂ ਦਿਨ ਸੰਭਾਲ ਲੂ, ਟਿਕਾ ਲੂ ਇਹਨੂੰ, ਉਹ ਫਿਰ ਅਗਲੇ ਦੀ ਮਰਜ਼ੀ ਆ।
ਠੀਕ ਆ। ਹਾਂ, ਜੇਕਰ ਚਲੋ ਪੰਦਰਾਂ ਦਿਨ ਬਚਤ ਰੱਖ ਲਵੇ ਤੇ ਜੇ ਗੱਭਣ ਰਹਿ ਗਈ ਤਾਂ ਫਾਇਦਾ ਤਾਂ ਚਲੋ ਅਗਲੇ ਦਾ ਹੀ ਹੋਣਾਗਾ, ਆਪਾਂ ਤਾਂ ਖਾਲੀ ਦਾ ਮੁੱਲ ਹੀ ਲੈਣਾ।
ਹਾਂ, ਅਗਲੇ ਦਾ ਹੀ ਆ। ਹਾਂ ਹਾਂ, ਆਪਾਂ ਤਾਂ ਖਾਲੀ ਖਾਲੀ।
ਠੀਕ ਆ, ਕਿੰਨਾ ਦੁੱਧ ਜੋਖ ਦਾਂਗੇ?
ਇਸ ਟਾਈਮ ਬਾਈ ਇਹਦੇ ਥੱਲੇ ਵੀ ਨੌ ਕਿਲੋ ਅੱਠ ਕਿਲੋ ਦੀ ਇਹਦੀ ਗਾਰੰਟੀ ਆ।
ਜੋਖ ਦਾਂਗੇ।
ਮੈਂ ਨਾ ਚਾਰ ਡੰਗ ਚੋਲੇ ਬਰਾੜਾ ਯਾਰ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਬਾਕੀ ਕੋਈ ਮਾਰਦੀ ਨਹੀਂ, ਕਰਦੀ ਨਹੀਂ ਕੋਈ ਵੀ ਵੈੜ, ਫੁੱਲ ਫੁੱਲ
ਠੰਡੀ ਸੀਲ ਫੁੱਲ ਆ ਜੀ। ਆ ਬੱਚਾ ਤਾਂ ਇਹਨੂੰ ਦੂਜਾ ਵੀ ਚੁੰਗੀ ਜਾਂਦਾ।
ਬਾਈ ਯਾਰ, ਇਹਦਾ ਬਹੁਤ ਠੰਡੀ ਆ ਯਾਰ।
ਠੀਕ ਹੈ ਜੀ, ਬੱਚੇ ਫਿਰ ਦੋਨੇ ਚ।
ਹਾਂ ਬਰਾੜਾ, ਲੱਤ ਵਾਲੀ ਗਾਂ ਹੈ ਨਹੀਂ ਆਪਣੇ ਕੋਲੇ ਕੋਈ ਵੀ।
ਠੀਕ ਹੈ ਜੀ, ਸੂਆ ਦੂਜਾ ਸੂਈ ਆ ਜੀ, ਬੱਚਾ ਤੁਹਾਡੇ ਸਾਹਮਣੇ ਆ। ਤਿੰਨ ਕੁ ਮਹੀਨਿਆਂ ਦੀ ਬਾਈ ਦੱਸਦਾ ਸੂਈ ਆ, ਡੇਢ ਕੁ ਮਹੀਨਾ ਬਾਈ ਦੱਸਦਾ ਸੂਈ ਨੂੰ ਸਮਾਂ ਹੋ ਗਿਆ ਜੀ।
ਉਹ ਵੇਲਾ ਬੱਚੀ ਕਿਵੇਂ ਕਰੀ ਆ। ਬਾਕੀ ਯਾਰ ਤੋਹਫੇ ਹੀ ਆ ਨਾਲ ਦੋ ਦੋ ਹੈਗੀਆਂ ਬਾਈ, ਕੱਲੀ ਵੀ ਨੀ ਗੀ, ਠੀਕ ਆ ਨਾ?
ਹਾਂ, ਸਹੀ ਗੱਲ ਆ ਜੀ।
ਤੇ ਭਾਅ ਵੀ ਵੱਛੀਆਂ ਵਾਲੀ ਆ।
ਠੀਕ ਆ, ਤੇ ਜਿਹੜਾ ਸੱਜਣ ਲੈ ਕੇ ਜਾਊ ਪੰਦਰਾਂ ਕੁ ਦਿਨ ਆਪਦੀ ਬਚਤ ਰੱਖ ਲੈ, ਦੇਣੀ ਬਾਈ ਨੇ ਖਾਲੀ ਦੇ ਮੁੱਲ 'ਚ ਹੀ ਆ, ਤੇ ਪਰ ਕਿਸੇ ਦਾ ਫਾਇਦਾ ਹੋ ਜੇ ਆਪਣਾ, ਚਲੋ ਕੀ ਜਾਂਦਾ ਹਨਾ।
ਹਾਂ, ਆਹ ਵੇਲਾ ਲੈ ਚੁੰਗੀ ਜਾਂਦੀ ਆ।
ਗੱਬਣ ਰਹਿ ਗਿਆ ਫੇਰ ਚੁੰਗਣ ਲੱਗ ਗਈ। ਇਹਦੇ ਕਿੰਨੇ ਰੁਪਏ ਲੈਣੇ ਹੀ ਆ ਜੀ?
ਇਹਦਾ ਬਾਈ ਮੁੱਲ ਕਰਾਉਣਾ ਕੁਛ ਮਰਜ਼ੀ ਕਰਾ ਲੇ, ਪੱਚੀ ਹਜ਼ਾਰ ਰੁਪਇਆ ਲੈਣਾ ਇਹਦਾ।
ਹੂੰ, ਜੱਸ ਨੂੰ ਬੱਚੀਆਂ ਵਾਲਾ ਵੀਹ ਪੱਚੀ ਹਜ਼ਾਰ ਦੀ ਕੱਲੀ ਵੱਛੀ ਦਿੰਦੇ ਆ, ਇੱਕ ਤਾਂ ਵਹਿੜ ਮਿਲ ਜਾਣੀ ਆ।
ਹਾਂ ਨਹੀਂ ਆ ਬਸ ਵੱਛੀਆਂ ਵਾਲਾ ਬਰੜ। ਹਾਂ, ਤੇ ਆਪਾਂ ਵੇਲਾ ਨਾਲ ਬਰਾਬਰ ਆ ਵੀ ਵੱਛੀ ਆ।
ਪਰ ਇੱਕ ਹੋਰ ਫਾਇਦਾ ਬਈ, ਚਲੋ ਆਪਾਂ ਖਾਲੀ ਦੇਣੀ ਆ, ਇੱਕ ਤਾਂ ਹੋ ਸਕਦਾ ਇਹਦੇ ਢਿੱਡ 'ਚ ਬੱਚਾ ਹੋਵੇ, ਇੱਕ ਨਾਲ ਬੱਚਾ ਹੋਵੇ, ਦੋ ਬੱਚੇ ਮਿਲ ਜਾਣੇ ਆ।
ਹਾਂ, ਬਾਕੀ ਲੇਵੇ ਤੋਂ ਜੱਜਮੈਂਟ ਹੁੰਦੀ ਬਾਈ ਦੁੱਧ ਦੀ, ਅਗਲੇ ਨੂੰ ਕੋਈ ਲੇਵਾ ਵੀ ਦੱਸਦਾ ਤੈਨੂੰ।
ਚਲੋ ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਆ। ਆਪਦਾ ਵੀਰੇ ਮੈਂ ਫੇਰ ਕਹਿਣਾ ਬਈ ਬਾਈ ਦੇ ਘਰੇ ਜੋਕ ਕੇ ਲੈ ਕੇ ਜਾਇਓ, ਆਪਾਂ ਇਹ ਨਹੀਂ ਕਹਿੰਦੇ ਬਈ ਆਪਾਂ ਦੱਸਤਾ ਤੇ ਤੁਸੀਂ ਮੰਨ ਕੇ ਲੈ ਜਾਓ।
ਹਾਂ, ਚਾਰ ਡੰਗ ਚੋਲੇ ਭਲਾਂ ਦੀ, ਪਰ ਬਿਨਾਂ ਨਿਆਣੇ ਤੋਂ ਬਹਿ ਜਾ ਬਾਈ ਜਿਹੜੀ ਥੱਲੇ ਮਰਜ਼ੀ।
ਠੀਕ ਹੈ ਵੀਰੇ, ਬਾਕੀ ਜਿਹਨੂੰ ਵੀ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਹਾਂ।
ਧੰਨਵਾਦ।